ਹਾਂਜੀ, ਰਾਧਾ ਸੁਆਮੀ ਜੀ, ਬਾਬਾ ਜੀ ਦੀ ਸਾਰੀ ਸੰਗਤ ਨੂੰ। ਲਓ ਜੀ, ਇੱਕ ਇਨਸਾਨ ਜੋ ਕਿ ਬਾਬਾ ਜੀ ਦੇ ਨਾਲ ਇੰਨੀ ਕੁ ਜ਼ਿਆਦਾ ਉਹਨੂੰ ਨਫ਼ਰਤ ਸੀ ਇਸ ਨਾਂ ਤੋਂ ਵੀ, ਜਦੋਂ ਵੀ ਕੋਈ ਜਿੱਦਾਂ ਕੋਈ ਨਾਂ ਲੈਂਦਾ ਸੀਗਾ ਵੀ ਫਲਾਨੇ ਇੱਦਾਂ, ਬਿਆਸ ਵਾਲੇ ਬਾਬਾ ਜੀ ਇੱਦਾਂ, ਫਲਾਨਾ, ਕੋਈ ਵੀ ਨਾਂ ਜਦੋਂ ਲੈਂਦਾ ਸੀ ਤਾਂ ਉਹ ਬੜੀ ਜਾਣੀ ਕਿ ਹੋਰ ਤਰ੍ਹਾਂ ਉਹਦਾ ਮਨ ਹੋ ਜਾਂਦਾ ਸੀ, ਜਾਣੀ ਕਿ ਨਾਂ ਸੁਣ ਕੇ ਉਹ ਰਾਜੀ ਨਹੀਂ ਸੀਗਾ। ਇੰਨੀ ਉਹਦੇ ਦਿਲ ਦੇ ਵਿੱਚ ਜਾਣੀ ਕਿ ਜਿੱਦਾਂ ਤੁਸੀਂ ਸਮਝਦੇ ਹੀ ਆ ਵੀ ਇੰਨਾ ਵਿਰੋਧ ਜਿਹਾ ਇੱਕ ਕਿਸਮ ਦਾ, ਜਾਂ ਇੰਨਾ ਉਹਦੇ ਦਿਲ ਵਿੱਚ ਉਹਨਾਂ ਦੇ ਬਾਰੇ ਸੀਗੇ ਖਿਆਲ। ਤੇ ਬਾਕੀ ਜਿਹੜੀ ਉਹਦੀ ਵਾਈਫ ਸੀਗੀ, ਉਹਨੇ ਮਹਾਰਾਜ ਜੀ ਚਰਨ ਸਿੰਘ ਜੀ ਤੋਂ ਨਾਮਦਾਨ ਲਿਆ ਸੀਗਾ, ਉਹਦੀ ਵਾਈਫ ਨੂੰ ਨਾਮਦਾਨ ਮਿਲਿਆ ਸੀ। ਪਰ ਉਹ ਵਾਈਫ ਨੂੰ ਵੀ ਆਪਣੀ ਨੂੰ ਬਹੁਤ ਜਾਣੀ ਕਿ ਇੱਦਾਂ ਕਹਿਣਾ, ਤੂੰ ਕੀ ਐਵੇਂ ਉੱਥੇ ਚੱਲ ਜਾਂਦੀ, ਐਵੇਂ ਤੁਰੀ ਫਿਰਦੀ ਆ, ਆਪਣਾ ਟਾਈਮ ਖਰਾਬ ਕਰਦੀ ਆ, ਜਾਣੀ ਕਿ ਬੜਾ ਮੰਦਾ ਚੰਗਾ ਬੋਲਦਾ ਸੀਗਾ। ਤੇ ਆਪ ਜਿੱਦਾਂ ਉਹ ਇਹ ਦੋ ਉਹਨਾਂ ਦੇ ਬੱਚੇ ਸੀਗੇ, ਤੇ ਇੱਕ ਲੜਕਾ ਤੇ ਇੱਕ ਲੜਕੀ, ਤੇ ਜ਼ਮੀਨ ਵੀ ਸੁੱਖ ਨਾਲ ਚੰਗੀ ਸੀ, 15 ਖੱਤੇ ਸੀਗੇ ਉਹਦੇ। ਤੇ ਉਹਨੇ ਕੀ ਕੀਤਾ, ਤੇ ਉਹਨੂੰ ਜਾਣੀ ਕਿ ਬੜਾ ਉਹਨੇ ਜਦੋਂ ਉਹਦੀ ਵਾਈਫ ਨੇ ਜਾਣਾ ਤੇ ਉਹਨੇ ਬੜਾ ਏਦਾਂ ਖਿਝਣਾ ਬਹੁਤ। ਤੇ ਉਹ ਜਿਹੜਾ ਆਪ ਸੀਗਾ ਉਹ ਇਨਸਾਨ, ਉਹ ਥੋੜ੍ਹਾ ਜਿਹਾ ਅਯਾਸ਼ੀ ਟਾਈਪ ਦਾ ਸੀਗਾ, ਜਿੱਦਾਂ ਦੋ ਚਾਰ ਜਾਣੇ ਆਪਣੇ ਨਾਲ ਰੱਖਣੇ, ਜਦੋਂ ਆਪਣੇ ਖੂਹ ਤੋਂ ਘਰ ਨੂੰ ਆਉਣਾ, ਪਿੰਡ ਨੂੰ ਆਉਣਾ, ਉੱਥੇ ਲੋਕਾਂ ਦੇ ਰਾਹ ਵਿੱਚ ਕੋਈ ਕੁੱਕੜ, ਕੋਈ ਕੁਛ ਜਿੱਦਾਂ ਚੀਜ਼ਾਂ ਫਿਰਦੀਆਂ ਹੋਣੀਆਂ ਤਾਂ ਚੱਕ ਲਿਆਉਣਾ ਨਾਲ ਹੀ। ਤਾਂ ਜਿਹੜੇ ਲੋਕਾਂ ਦੀਆਂ ਉਹ ਇੱਦਾਂ ਕੁੱਕੜ ਕਾਕੜ ਜਿਹਾ ਚੱਕ ਲੈ ਜਾਂਦਾ ਸੀਗਾ, ਉਹਨਾਂ ਦੀ ਵੀ ਜ਼ਰੂਰਤ ਨਹੀਂ ਪੈਂਦੀ ਸੀਗੀ ਵੀ ਉਹਨੂੰ ਕਹਿ ਦੇਣ ਵੀ ਤੂੰ ਸਾਡੀ ਚੀਜ਼ ਚੱਕੀ ਆ, ਕਿਉਂਕਿ ਉਹਨਾਂ ਦੇ ਨਾਲ ਵੀ ਫਿਰ ਉਹ ਲੜਦਾ ਸੀ ਤੇ ਜਾਣੀ ਕਿ ਉਹਦੇ ਤੋਂ ਡਰਦੇ ਹੀ ਸੀਗੇ। ਤੇ ਉਹਦੀ ਜਿਹੜੀ ਕੁੜੀ ਸੀਗੀ ਲੜਕੀ, ਉਹਦਾ ਮੈਰਿਜ ਹੋ ਜਾਂਦੀ ਉਹਦੀ ਇੰਗਲੈਂਡ ਵਿੱਚ, ਤੇ ਉਹ ਇੰਗਲੈਂਡ ਵਿੱਚ ਚਲ ਜਾਂਦੀ ਆ। ਤੇ ਹੌਲੀ ਹੌਲੀ ਉਹ ਜਾਣੀ ਕਿ ਆਪਣੀ ਚਾਲੇ ਪੂਰਾ ਚੱਲਦਾ ਰਹਿੰਦਾ, ਜੋ ਉਹਦਾ ਸਿਸਟਮ ਸੀਗਾ ਉਹ ਇੱਦਾਂ ਹੀ ਕਰਦਾ ਸੀ। ਬਸ ਖੇਤੀ ਕਰਨੀ ਤੇ ਨਾਲ ਇੱਕ ਦੋ ਜਾਣੇ ਰੱਖਣੇ, ਪੂਰਾ ਫਨ ਸ਼ਨ ਚਾਹੇ ਰੱਖ ਲਓ, ਚਾਹੇ ਜਿੱਦਾਂ ਮਰਜ਼ੀ, ਜਾਣੀ ਕਿ ਅਯਾਸ਼ੀ ਉਹਨੇ ਫੁੱਲ ਕਰਨੀ। ਤੇ ਉਹਦੀ ਹੌਲੀ ਹੌਲੀ ਉਹਦੀ ਕੁੜੀ ਨੇ ਜਿੱਦਾਂ ਉਹਨਾਂ ਦਾ ਕੰਮ ਬਣਾ ਤਾ ਇੰਗਲੈਂਡ ਦਾ ਬਾਹਰਲਾ, ਤੇ ਉਹ ਦੋਨੇ ਜਾਣੇ ਤੀਵੀਂ ਆਦਮੀ, ਹਸਬੈਂਡ ਵਾਈਫ, ਇੰਗਲੈਂਡ ਨੂੰ ਚੱਲ ਜਾਂਦੇ ਆ ਕੁੜੀ ਕੋਲ। ਤੇ ਉਹ ਜਿੱਦਾਂ ਉਹਦੀ ਜਿਹੜੀ ਵਾਈਫ ਹੁੰਦੀ ਆ, ਉੱਥੇ ਜਾ ਕੇ ਵੀ ਉਹ ਸਤਸੰਗ ਸੁਣਨ ਜਾਂਦੀ ਆ, ਇੱਦਾਂ ਜਿਹੜੇ ਉੱਧਰ ਬਾਹਰ ਵੀ ਜਿੱਦਾਂ ਫੋਰਨ ਵਿੱਚ ਸਤਸੰਗ ਘਰ ਬਣੇ ਆ, ਤੇ ਉਹਨੇ ਉੱਥੇ ਵੀ ਉਹਨੂੰ ਇੱਦਾਂ ਕਹੀ ਜਾਣਾ ਕੁੜੀ ਨੂੰ, ਤੇਰੀ ਮਾਂ ਤਾਂ ਐਵੇਂ ਤੁਰੀ ਫਿਰਦੀ ਰਹਿੰਦੀ ਆ, ਇੱਦਾਂ ਤਾਨੇ ਮਿਹਣੇ ਜਿਹੇ ਮਾਰੀ ਜਾਣੇ ਮਾੜੇ ਮੋਟੇ।
ਤੇ ਮੁੜ ਕੇ ਉਹ ਜਦੋਂ ਉਹਨਾਂ ਨੇ ਇੰਗਲੈਂਡ ਤੋਂ ਇੰਡੀਆ ਨੂੰ ਆਉਣਾ ਤੇ ਜਿਹੜੀ ਉਹਦੀ ਵਾਈਫ ਹੁੰਦੀ, ਉਹਨੇ ਸਿੱਧਾ ਹੀ ਇਹਨਾਂ ਡੇਰੇ ਬਿਆਸ ਚੱਲ ਜਾਣਾ। ਉੱਥੇ ਉਹਨੇ 10-10 ਦਿਨ ਉੱਥੇ ਰਹਿਣਾ ਤੇ ਇਹਨੇ ਜਿਹੜਾ ਉਹਦਾ ਹਸਬੈਂਡ ਸੀਗਾ ਜਿਹੜਾ ਖਰਾਬ ਸੀ, ਇਹ ਪਿੰਡ ਆ ਜਾਂਦਾ ਹੁੰਦਾ ਸੀਗਾ। ਇਹਨੇ ਪਿੰਡ ਆਣ ਕੇ ਆਪਣੀ ਚਾਲ ਉਹੀ ਝੱਲਣੀ ਚਾਲ ਜੋ ਇਹਨੇ ਪਹਿਲਾਂ ਕਰਦਾ ਗਿਆ ਸੀ ਇੱਥੋਂ, ਉਹੀ ਇਹਨੇ ਮੁੜ ਕੇ ਆਣ ਕੇ ਕਰਨਾ। ਤੇ ਏਦਾਂ ਟਾਈਮ ਲੰਘਦਾ ਗਿਆ, ਲੰਘਦਾ ਗਿਆ ਹੌਲੀ ਹੌਲੀ। ਉਹਦੀ ਵਾਈਫ ਨੇ ਮਾੜਾ ਮੋਟਾ ਉਹਨੂੰ ਕਹਿਣਾ ਵੀ ਤੂੰ ਵੀ ਇੱਕ ਵਾਰੀ ਸਤਸੰਗ ਤਾਂ ਸੁਣ ਜਾ ਕੇ, ਤੂੰ ਨਹੀਂ ਤੈਨੂੰ ਚੰਗਾ ਲੱਗੂਗਾ ਤੂੰ ਮੁੜ ਆਈਂ, ਤੈਨੂੰ ਕਿਹੜਾ ਜਿੱਦਾਂ ਉੱਥੇ ਕੋਈ ਫੜ ਕੇ ਬਿਠਾ ਲੈਣ ਲੱਗਾ ਜਿੱਦਾਂ ਬੀਬੀਆਂ ਕਰਦੀਆਂ ਹੁੰਦੀਆਂ। ਪਰ ਉਹ ਮੰਨਦਾ ਨਹੀਂ ਸੀਗਾ, ਕਹਿੰਦਾ ਨਹੀਂ ਨਹੀਂ, ਕਹਿੰਦਾ ਇਹ ਐਵੇਂ ਹੀ ਆ, ਤੁਸੀਂ ਮਗਰ ਮਗਰ ਤੁਰੇ ਫਿਰਦੇ, ਕੋਈ ਫਾਇਦਾ ਨਹੀਂ ਹੈਗਾ, ਵੀ ਮੈਂ ਵੀ ਤੈਨੂੰ ਕਹਿੰਦਾ ਵੀ ਤੂੰ ਵੀ ਹਟ ਜਾ। ਪਰ ਉਹ ਜਿੱਦਾਂ ਹੁਣ ਵਾਈਫ ਨੇ ਨਾਮਦਾਨ ਲਿਆ ਸੀਗਾ ਮਹਾਰਾਜ ਚਰਨ ਸਿੰਘ ਜੀ ਤੋਂ, ਤੇ ਉਹਦੀ ਆਸਥਾ ਸੀਗੀ ਪੂਰੀ, ਤਾਂ ਉਹ ਆਪਣਾ ਜਿੱਦਾਂ ਨਾਮ ਭਜਨ ਸਿਮਰਨ ਸਾਰਾ ਕੁਛ ਕਰਦੀ ਸੀਗੀ। ਤੇ ਉਹ ਜਿੱਦਾਂ ਹੁਣ ਕੀ ਪਤਾ ਉਹ ਬਾਬਾ ਜੀ ਮੂਹਰੇ ਇਹ ਵੀ ਫਰਿਆਦ ਕਰਦੀ ਹੋਊਗੀ ਵੀ ਮੇਰੇ ਆਦਮੀ ਨੂੰ ਸੁਮੱਤ ਬਖਸ਼, ਵੀ ਉਹਦੇ ਤੇ ਵੀ ਮਿਹਰ ਕਰ। ਤੇ ਪਰ ਹੌਲੀ ਹੌਲੀ ਏਦਾਂ ਟਾਈਮ ਟੱਪਦਾ ਗਿਆ, ਉਹਨੇ ਇੰਗਲੈਂਡ ਤੋਂ ਆਉਣਾ, ਉਹਨਾਂ ਨੇ ਉੱਥੇ ਚੱਲ ਜਾਣਾ, ਇਹਨੇ ਘਰ ਨੂੰ ਆ ਜਾਣਾ ਪਿੰਡ ਨੂੰ, ਇੱਥੇ ਫੇਰ ਇਹੀ ਕੰਮ। ਪੱਕੇ ਤੌਰ ਤੇ ਜਿੱਦਾਂ ਉਹ ਇੰਗਲੈਂਡ ਚਲ ਗਏ ਸੀਗੇ ਦੋਨੇ ਜਾਣੇ। ਤੇ ਮੁੰਡਾ ਜਿਹੜਾ ਸੀ ਉਹਨਾਂ ਦਾ ਇੱਥੇ, ਉਹਦਾ ਵਿਆਹ ਹੋ ਗਿਆ ਸੀ, ਉਹ ਇੰਡੀਆ ਵਿੱਚ ਹੀ। ਤੇ ਏਦਾਂ ਕਰਦਿਆਂ ਕਰਦਿਆਂ ਹੌਲੀ ਹੌਲੀ ਜੀ ਉਹ ਜੀ ਕੀ ਹੋਇਆ, ਇੱਕ ਵਾਰੀ ਹੈ ਨਾ, ਜਿੱਦਾਂ ਉਹਦੀ ਵਾਈਫ ਸੀ ਜਿਹੜੀ, ਉਹ ਬਾਹਰਲੀ ਗੱਲ ਆ ਇੰਗਲੈਂਡ ਦੀ, ਉਹ ਜਿੱਦਾਂ ਸਤਸੰਗ ਬਾਬਾ ਜੀ ਦਾ ਲਾ ਕੇ ਤਾਂ ਕੰਮ ਕਰਦੀ ਸੀ, ਘਰ ਵਿੱਚ ਕੰਮ ਕਰਦੀ ਸੀ। ਉਹ ਜਿੱਦਾਂ ਪਿਆ ਸੀਗਾ ਸੁੱਤਾ ਇੱਕ ਕਮਰੇ ਵਿੱਚ, ਜਿੱਦਾਂ ਲੰਮਾ ਪਿਆ ਸੀ, ਪਰ ਉਹਦੇ ਕੰਨਾਂ ਵਿੱਚ ਆਵਾਜ਼ ਬਾਬਾ ਜੀ ਦੇ ਸਤਸੰਗ ਦੀ ਪੈਂਦੀ ਸੀਗੀ। ਉਹ ਜਾਣੀ ਕਿ ਉੱਥੋਂ ਕੀ ਹੋਇਆ, ਉਹਨੂੰ ਮਾੜਾ ਜਿਹਾ ਜਿੱਦਾਂ ਲੱਗਾ ਵੀ ਇਹ ਜਿਹੜੀਆਂ ਗੱਲਾਂ ਆ ਬੜੀਆਂ ਵਧੀਆ ਲੱਗਦੀਆਂ। ਉਹਦੇ ਜਿੱਦਾਂ ਥੋੜ੍ਹਾ ਜਿਹਾ ਸਤਰਕ ਜਿਹਾ ਹੋ ਗਿਆ, ਜਿੱਦਾਂ ਬਾਬਾ ਜੀ ਨੇ ਮਿਹਰ ਉਹਦੇ ਤੇ ਕਰਨੀ ਹੁੰਦੀ ਆ। ਜਦੋਂ ਸਤਰਕ ਜਿਹਾ ਹੋ ਗਿਆ, ਉਹ ਫੇਰ ਆਪਣੀ ਵਾਈਫ ਨੂੰ ਕਹਿਣ ਲੱਗਾ, ਗੱਲਾਂ ਤਾਂ ਬੜੀਆਂ ਵਧੀਆ ਕਰਦੇ ਆ, ਮੈਂ ਤਾਂ ਜਿੱਦਾਂ ਏਦਾਂ ਸੀ। ਕਹਿੰਦਾ ਚੱਲ ਦੇਖਦੇ ਆ ਇੱਕ ਵਾਰੀ ਜਾ ਕੇ, ਹੁਣ ਕਦੋਂ ਨੂੰ ਇੰਡੀਆ ਨੂੰ ਜਾਣਾ? ਉਹ ਕਹਿੰਦੀ ਇੰਡੀਆ ਨੂੰ ਤੂੰ ਛੱਡ, ਜਦੋਂ ਜਾਵਾਂਗੇ ਜਾਵਾਂਗੇ, ਆਪਾਂ ਇੱਥੇ ਸਤਸੰਗ ਸੁਣ ਲੈਂਦੇ, ਇੱਥੇ ਮੈਂ ਜਾਂਦੀ ਆ, ਤੂੰ ਮੇਰੇ ਨਾਲ ਚੱਲ ਚੱਲ। ਉਹ ਕਹਿੰਦਾ ਚੱਲ ਠੀਕ ਆ। ਉੱਥੇ ਉਹ ਸਤਸੰਗ ਸੁਣਨ ਨਾਲ ਚੱਲ ਗਿਆ ਇੰਗਲੈਂਡ ਵਿੱਚ। ਉਹਦੇ ਦੇਖ ਲਓ ਵੀ ਇੰਨੀ ਕੁ ਮਨ ਦੇ ਉੱਤੇ ਉਹ ਗੱਲਾਂ ਬਹਿ ਗਈਆਂ ਹਨਾ, ਜਿਹੜੀਆਂ ਬਾਬਾ ਜੀ ਕਰਦੇ ਹੁੰਦੇ ਸੀਗੇ, ਐਸੀਆਂ ਗੱਲਾਂ ਬੈਠੀਆਂ, ਐਸੀਆਂ ਗੱਲਾਂ ਬੈਠੀਆਂ। ਉਹ ਕਹਿੰਦਾ ਹੁਣ ਜਿੱਦਾਂ ਜਦੋਂ ਇੰਡੀਆ ਨੂੰ ਜਾਣਾ, ਆਪਾਂ ਬਿਆਸ ਵੀ ਜਾ ਕੇ ਆਉਣਾ ਹੈ। ਉਹਦੀ ਵਾਈਫ ਕਹਿੰਦੀ ਚਲੋ ਠੀਕ ਹੈ। ਉਹਨੂੰ ਤਾਂ ਚਾਅ ਚੜ੍ਹ ਗਿਆ ਵੀ ਮੇਰਾ ਆਦਮੀ ਏਦਾਂ ਏਦਾਂ ਵਾਪਸ ਮੁੜਿਆ ਆ, ਵੀ ਇੰਨੀ ਅੱਤ ਕਰਦਾ ਹੁੰਦਾ ਸੀ ਇਹ। ਤੇ ਜਦੋਂ ਇੰਡੀਆ ਆਏ, ਉਹਨੂੰ ਬਿਆਸ ਵੀ ਲੈ ਗਈ, ਤਾਂ ਉੱਥੇ ਜਾ ਕੇ ਉਹਨੇ ਜਦੋਂ ਬਾਬਾ ਜੀ ਦਾ ਸਤਸੰਗ ਸੁਣਿਆ, ਤੇ ਆਹ ਵਾਲੇ ਬਾਬਾ ਜੀ ਸੀਗੇ ਗੁਰਿੰਦਰ ਸਿੰਘ ਜੀ, ਤੇ ਉਹ ਬੰਦੇ ਦਾ ਮਨ ਜਾਣੀ ਕਿ ਇੰਨਾ ਕੁ ਜ਼ਿਆਦਾ ਪਿਘਲ ਗਿਆ ਉਹ ਗੱਲਾਂ ਸੁਣ ਕੇ ਨਾ ਸਤਸੰਗ ਦੀਆਂ। ਉਹ ਕਹਿੰਦਾ ਵੀ ਕੋਈ ਨਾ ਦੇਖਦੇ ਆ। ਉਹ ਸਤਸੰਗ ਸੁਣ ਕੇ ਚਲੋ ਪਿੰਡ ਨੂੰ ਆ ਗਿਆ। ਉਹ ਜਿਹੜਾ ਕਹਿੰਦਾ ਸਤਸੰਗ ਘਰ ਇੱਥੇ ਕਿੱਦਾਂ ਲਾਗੇ, ਕਿਹੜਾ ਲੱਗਦਾ? ਉਹ ਕਹਿੰਦੀ ਕੀ ਗੱਲ ਹੋਈ? ਕਹਿੰਦਾ ਮੈਂ ਕੋਈ ਗੱਲ ਕਰਨੀ ਆ। ਜਿਹੜਾ ਲਾਗੇ ਉਹਨਾਂ ਦੇ ਸਤਸੰਗ ਘਰ ਲੱਗਦਾ ਸੀਗਾ, ਉੱਥੇ ਉਹ ਜਿਹੜਾ ਆਪਣਾ ਹੁੰਦੇ ਆ ਕਮੇਟੀ ਮੈਂਬਰ, ਉਹਨਾਂ ਨੂੰ ਕਹਿੰਦਾ ਵੀ ਮੈਂ ਪੰਜ ਖੱਤੇ ਇਹ ਸਤਸੰਗ ਘਰ ਬਣਾਉਣਾ ਸੱਚ ਆਪਣੇ ਪਿੰਡ। ਉਹ ਕਹਿੰਦੇ ਵੀ ਸਤਸੰਗ ਘਰ ਏਦਾਂ ਨਹੀਂ ਬਣਦਾ ਹੁੰਦਾ, ਵੀ ਇਹਦੇ ਲਈ ਤਾਂ 5 ਕਿਲੋਮੀਟਰ ਤੇ ਦੂਰ ਸਤਸੰਗ ਚਾਹੀਦਾ ਆ, ਉਹ ਸਤਸੰਗ ਘਰ ਚਾਹੀਦਾ ਜਿੱਦਾਂ। ਉਹਨਾਂ ਨੇ ਉਹ ਮਿਣਤੀ ਗਿਣਤੀ ਚੱਲ ਮਾੜਾ ਮੋਟਾ ਦੇਖੋ, ਕਹਿੰਦੇ ਹਾਂ ਬਣ ਤਾਂ ਸਕਦਾ ਉੱਦਾਂ, ਆਪਣਾ ਜਿਹੜਾ ਜਿੱਥੇ ਆਪਾਂ ਆਉਂਦੇ ਆ, ਤੁਸੀਂ ਆਉਂਦੇ, ਇਹ ਥੋੜ੍ਹਾ ਜਿਹਾ ਦੂਰ ਪੈ ਜਾਂਦਾ, 8-9 ਕਿਲੋਮੀਟਰ ਆ। ਚਲੋ ਕਹਿੰਦਾ ਤੁਸੀਂ ਜੀ ਕਾਰਵਾਈ ਕਰੋ ਵੀ ਜੋ ਤੁਹਾਡਾ ਪ੍ਰੋਸੈਸ ਆ, ਮੈਨੂੰ ਨਹੀਂ ਪਤਾ, ਵੀ ਮੈਂ ਕਹਿੰਦਾ ਆਪਣੇ ਪਿੰਡ ਸਤਸੰਗ ਘਰ ਬਣਾਉਣਾ ਆ ਤੇ ਮੈਂ ਪੰਜ ਖੱਤੇ ਜ਼ਮੀਨ ਦੇ ਦੇਣੇ ਆ। ਉਹ ਵੀ ਹੈਰਾਨ ਹੋ ਗਿਆ, ਕਹਿੰਦੇ ਅੱਗੇ ਤਾਂ ਜਿੱਦਾਂ ਇਹਦੀ ਵਾਈਫ ਇਕੱਲੀ ਆਉਂਦੀ, ਇਹਨੂੰ ਕੀ ਹੋ ਗਿਆ, ਇਹਦਾ ਪੰਜ ਖੱਤੇ ਦੇਣ ਨੂੰ ਵੀ ਤਿਆਰ ਹੋ ਗਿਆ। ਬਾਬਾ ਜੀ ਨੇ ਬਸ ਉਹਦੇ ਤੇ ਮਿਹਰ ਕਰ ਦਿੱਤੀ ਐਨ ਪੂਰੀ ਚੰਗੀ ਤਰ੍ਹਾਂ। ਤੇ ਉਹਨਾਂ ਨੇ ਚਲੋ ਗੱਲ ਕੀਤੀ ਉੱਤੇ ਬਿਆਸ ਜਾ ਕੇ ਕਮੇਟੀ ਨਾਲ, ਸਾਰਾ ਕੁਛ ਉਹਨਾਂ ਨੇ ਦੇਖਿਆ ਦੁਖਿਆ, ਉਹ ਪਾਸ ਹੋ ਗਿਆ ਸਤਸੰਗ ਘਰ। ਤੇ ਦੇਖ ਲਓ ਵੀ ਉਹ ਸਤਸੰਗ ਘਰ ਪਾਸ ਹੋ ਗਿਆ ਤਾਂ ਉਹਨੇ ਸਤਸੰਗ ਘਰ ਲਈ ਪੰਜ ਖੱਤੇ ਦਿੱਤੇ, ਨਾਲੇ ਜਿਹੜੀ ਸੇਵਾ ਉੱਥੇ ਕੀਤੀ ਉਹ ਵੱਖਰੀ ਕੀਤੀ, ਤਾਂ ਉਹਦਾ ਇੰਨਾ ਮਨ ਤੇ ਉਹਨੇ ਫੇਰ ਬਾਬਾ ਜੀ ਗੁਰਿੰਦਰ ਸਿੰਘ ਜੀ ਤੋਂ ਨਾਮਦਾਨ ਦੀ ਉਹਨੂੰ ਬਖਸ਼ਿਸ਼ ਹੋਈ ਉਸ ਇਨਸਾਨ ਨੂੰ। ਤੇ ਕਹਿੰਦੇ ਹੁਣ ਉਹ ਇਨਸਾਨ ਹੈ ਜਿੱਦਾਂ ਇੰਗਲੈਂਡ ਘੱਟ ਤਾਂ ਡੇਰਾ ਬਿਆਸ ਜ਼ਿਆਦਾ ਰਹਿੰਦਾ ਆ। ਜਿੱਦਾਂ ਇੱਥੇ ਆ ਜਾਂਦਾ ਮਹੀਨਾ ਮਹੀਨਾ, ਜਾਣਾ ਹੀ ਨਹੀਂ, ਕੁਆਟਰ ਉਹਨੂੰ ਮਿਲੇ ਆ, ਸਾਰਾ ਕੁਝ ਜਿੱਦਾਂ ਮਿਲ ਹੀ ਜਾਂਦਾ ਆ ਤਕਰੀਬਨ, ਉਹਦੇ ਬਾਰੇ ਤਾਂ ਨਹੀਂ ਇੰਨਾ ਪਤਾ ਹੈਗਾ, ਪਰ ਜਿੱਦਾਂ ਉਹ ਜਾਣੀ ਕਿ ਉਹ ਕਹਿਣ ਦਾ ਮਤਲਬ ਉਹ ਕਹਿੰਦੇ ਵੀ ਇੱਥੇ ਜ਼ਿਆਦਾ ਰਹਿੰਦਾ, ਜਿਹੜੇ ਉਹਦੇ ਨਾਲ ਦੇ ਆ ਪਿੰਡ ਵਾਲੇ ਰਿਸ਼ਤੇਦਾਰ, ਉਹ ਕਹਿੰਦੇ ਤੈਨੂੰ ਕੀ ਹੋ ਗਿਆ, ਤੂੰ ਤਾਂ ਆਪਣੀ ਵਾਈਫ ਨੂੰ ਕਹਿੰਦਾ ਹੁੰਦਾ ਸੀਗਾ ਵੀ ਤੂੰ ਕਿੱਥੇ ਮਗਰ ਤੁਰੀ ਫਿਰਦੀ ਆ, ਪਖੰਡ ਫਲਾਨਾ ਢਿਮਕੜਾ, ਏਦਾਂ ਦੀਆਂ ਗੱਲਾਂ ਕਰਦਾ, ਤੂੰ ਹੁਣ ਆਪ ਪੰਜ ਖੱਤੇ ਦੇ ਦਿੱਤੇ, ਇੰਨੀ ਮਹਿੰਗੀ ਜ਼ਮੀਨ। ਉਹ ਕਹਿੰਦਾ ਭਰਾਵੋ, ਕਹਿੰਦਾ ਮੈਂ ਤਾਂ ਕਹਿੰਦਾ ਹੁਣ ਤੁਸੀਂ ਮੈਨੂੰ ਜੋ ਮਰਜ਼ੀ ਕਹਿ ਲਓ, ਤੁਹਾਡੀਆਂ ਗੱਲਾਂ ਸਿਰ ਮੱਥੇ ਆ, ਪਰ ਤੁਹਾਨੂੰ ਮੈਂ ਇਹ ਇੱਕ ਗੱਲ ਦੱਸ ਦਿੰਨਾ ਵੀ ਸੱਚ ਇਹ ਹੀ ਆ, ਪੂਰਾ ਗੁਰੂ ਆ, ਪੂਰਾ ਸੱਚ ਆ, ਸਾਰਾ ਕੁਛ ਇਦਾਂ ਹੀ ਹੋਣਾ ਹੈ ਜਿੱਦਾਂ ਬਾਬਾ ਜੀ ਇਹ ਕਹਿੰਦੇ ਆ, ਸਤਸੰਗ ਘਰ ਵਿੱਚ ਜਾਂ ਸਤਸੰਗਾਂ ਵਿੱਚ ਬਚਨ ਕਰਦੇ ਆ, ਉਹੀ ਸਾਰਾ ਕੁਛ ਸੱਚ ਆ, ਬਾਕੀ ਸਾਰੀ ਦੁਨੀਆ ਝੂਠ ਆ। ਦੇਖ ਲਓ, ਇੰਨੀ ਉੱਤੇ ਬਾਬਾ ਜੀ ਨੇ ਅਪਾਰ ਕਿਰਪਾ ਕਰ ਦਿੱਤੀ ਤਾਂ ਬਾਬਾ ਜੀ ਦਾ ਹੀ ਹੋ ਕੇ ਉਹ ਰਹਿ ਗਿਆ। ਤੇ ਨਾਮਦਾਨ ਉਹਨੇ ਸਾਨੂੰ ਦੱਸਿਆ ਵੀ ਲੈ ਮਿਲ ਗਿਆ ਸੀਗਾ, ਬਾਬਾ ਜੀ ਨੇ ਬਖਸ਼ਿਸ਼ ਕਰ ਦਿੱਤੀ ਸੀ। ਤੇ ਹੁਣ ਦੇਖ ਲਓ ਵੀ ਉਹ ਪੂਰਾ ਐਨ ਬਾਬਾ ਜੀ ਦਾ ਹੀ ਬਣ ਕੇ ਰਹਿ ਗਿਆ। ਸੋ ਜਦੋਂ ਜਿੱਦਾਂ ਕਹਿੰਦੇ ਹੁੰਦੇ ਆ ਬਾਬਾ ਜੀ ਨੇ ਮਿਹਰ ਕਰਨੀ ਆ ਹਨਾ, ਇਹ ਕਿਸੇ ਨੂੰ ਕੁਛ ਨਹੀਂ ਪਤਾ ਹੈਗਾ ਵੀ ਕਦੋਂ ਮਿਹਰ ਹੋਣੀ ਆ, ਕਦੋਂ ਨਹੀਂ ਹੋਣੀ। ਜਦੋਂ ਬਾਬਾ ਜੀ ਨੇ ਬਖਸ਼ਿਸ਼ ਕਰਨੀ ਆ, ਉਦੋਂ ਹੀ ਹੋਣੀ ਆ। ਸੋ ਤੁਹਾਨੂੰ ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਵਿੱਚ ਰਾਧਾ ਸੁਆਮੀ ਜੀ ਜ਼ਰੂਰ ਲਿਖੋ। ਇਹ ਬਿਲਕੁਲ ਸੱਚੀ ਕਹਾਣੀ ਆ ਤੇ ਇਸ ਚੈਨਲ ਨੂੰ ਆਪਣਾ ਚੈਨਲ ਸਮਝ ਕੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਠੀਕ ਹੈ ਜੀ, ਰਾਧਾ ਸੁਆਮੀ ਜੀ, ਬਾਬਾ ਜੀ ਦੀ ਸਾਰੀ ਸੰਗਤ ਨੂੰ।